ਇਸ ਸਾਲ 2023-24 ਦੇ ਵਿੱਚ 240 ਕਰੋੜ ਰੁਪਇਆ ਦਾ ਵਜੀਫਾ ਦੇਣਾ ਸੀ ਜਿਹਦੇ ਅਗੇਂਸਟ 202 ਕਰੋੜ ਰੁਪਇਆ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਤੇ 37 ਕਰੋੜ ਰੁਪਇਆ ਬਕਾਇਆ ਹੈ 2023-24 23 ਔਰ ਸੈਂਟਰ ਸਰਕਾਰ ਨੇ ਦੇਣਾ ਸੀ 360 ਕਰੋੜ ਰੁਪਇਆ ਪਰ ਉਹਦੇ ਵਿੱਚ 308 ਕਰੋੜ ਦਿੱਤਾ ਤੇ 52 ਕਰੋੜ ਰੁਪਇਆ ਸੈਂਟਰ ਸਰਕਾਰ ਨੇ ਦੇਣਾ ਹੈ ਇਦਾ ਹੀ ਜੀ 23 24 ਦੇ ਵਿੱਚ 600 ਕਰੋੜ ਰੁਪਇਆ ਪੰਜਾਬ ਸਰਕਾਰ ਨੇ ਦੇਣਾ ਸੀ ਔਰ ਉਹਦੇ ਵਿੱਚੋਂ 303 ਕਰੋੜ ਰੁਪਇਆ ਦਿੱਤਾ ਤੇ ਸੈਂਟਰ ਸਰਕਾਰ ਨੇ 916 ਕਰੋੜ ਰੁਪਇਆ ਦੇਣਾ ਸੀ ਤੇ ਉਹ 309 ਕਰੋੜ ਰੁਪਇਆ ਸੈਂਟਰ ਨੇ ਦਿੱਤਾ ਤੇ 607 ਕਰੋੜ ਰੁਪਇਆ ਬਕਾਇਆ ਹੈ ਸੈਂਟਰ ਆ ਜਿਹੜਾ ਸਰਕਾਰ ਆ ਜਿਹੜੀ ਉਹ 60% ਦਿੰਦੀ ਆ ਤੇ ਸਟੇਟ ਸਰਕਾਰ 40% ਦਿੰਦੀ ਆ ਤੇ ਉਸ ਰੇਸ਼ੋ ਨਾਲ ਸੈਂਟਰ ਸਰਕਾਰ ਨੇ 60-40 ਦੀ ਰੇਸ਼ੋ ਨਾਲ ਆਪਣਾ ਪੂਰਾ ਜਿਹੜਾ ਹਿੱਸਾ ਇਹ ਕਰਤਾ ਹੈ ਲੇਕਿਨ ਬਕਾਇਆ ਜਿਹੜਾ ਉਹ 22-23 ਦਾ 95 ਕਰੋੜ ਰੁਪਇਆ ਰਹਿੰਦਾ ਤੇ 23-24 ਦਾ ਜਿਹੜਾ ਰਹਿੰਦਾ ਉਹ 900 910 ਕਰੋੜ ਰੁਪਇਆ ਰਹਿੰਦਾ ਔਰ 24-25 ਦਾ ਵੀ ਮੇਰਾ ਖਿਆਲ ਹੈ ਵੀ 6 ਮਹੀਨੇ ਲੰਘ ਚੁੱਕੇ ਨੇ ਉਹਦਾ ਅਜੇ ਕੁਝ ਨਹੀਂ ਪਤਾ ਵੀ ਕੋਈ ਦਿੱਤਾ કે ਨਹੀਂ ਦਿੱਤਾ ਜਦੋਂ ਵਜੀਫਾ ਇੰਨਾ ਲੇਟ ਜਾਊਗਾ ਤਾਂ ਮੈਂ ਸਮਝਦਾ ਫਿਰ ਬੱਚੇ ਪੜ੍ਹਾਈ ਕਿਦਾਂ ਕਰਨਗੇ ਕਿਉਂਕਿ ਸਕੂਲ ਦੇ ਵਿੱਚ ਫੀਸ ਵੀ ਮੰਗਦੇ ਨੇ ਜਾਂ ਫਿਰ ਜੋ ਪੜ੍ਹਾਈ ਵਾਸਤੇ ਜਦੋਂ ਫੀਸ ਮੰਗਦੇ ਉਹ ਤਾਂ ਬੱਚਿਆਂ ਤੇ ਮਾਂ ਪਿਓ ਨੂੰ ਸਵਾਲ ਪੁੱਛ ਲੋਗੇ ਕਿ ਫੀਸ ਦੇਣੀ ਪੈਂਦੀ ਆ ਸੋ ਮੇਰੀ ਬੇਨਤੀ ਇਹ ਹੈ ਵੀ ਮੰਤਰੀ ਸਾਹਿਬਾਨ ਨੂੰ ਮੈਨੂੰ ਇਹ ਦੱਸਣ ਦੀ ਖੇਚਲ ਕਰਨਗੇ ਵੀ ਇਹ ਪੈਸਾ ਜਿਹੜਾ ਇਹ ਕਦੋਂ ਤੱਕ ਦੇ ਦਿੱਤਾ ਜਾਊਗਾ ਮੰਤਰੀ ਜੀ ਸਪੀਕਰ ਸਾਹਿਬ ਮੈਂ ਆਪ ਜੀ ਦੇ ਮਾਧਿਅਮ ਰਹੀ ਹਿੰਦੀ ਵਿੱਚ ਚਾਹਾਂਗੀ ਕਿ ਜੋ 2022-23 ਦੀ ਗੱਲ ਕੀਤੀ ਗਈ ਹੈ ਉਸ ਤੇ ਵਿੱਚ ਜੋ ਪੈਂਡਿੰਗ ਅਮਾਉਂਟ ਦੱਸੀ ਗਈ ਹੈ ਉਹਦੇ ਵਿੱਚ ਕੁਝ ਵਿਦਿਆਰਥੀ ਤਕਰੀਬਨ 20000 ਵਿਦਿਆਰਥੀ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਦੇ ਬੈਂਕ ਖਾਤੇ ਆਧਾਰ ਸੀਡ ਨਹੀਂ ਹੋਏ ਸੀ ਕਿਉਂਕਿ ਕੁਝ ਫਾਰਮੈਲिटीज ਜ਼ਰੂਰੀ ਹੁੰਦੀਆਂ ਨੇ ਸਕਾਲਰਸ਼ਿਪ ਤੇ ਲਈ ਇਸੇ ਤਰ੍ਹਾਂ 23-24 ਦੌਰਾਨ 17500 ਵਿਦਿਆਰਥੀ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਦੇ ਬੈਂਕ ਖਾਤੇ ਆਧਾਰ ਸੀਟ ਨਹੀਂ ਹੋਏ ਸੀ ਉਸ ਤੋਂ ਬਿਨਾ ਜਿਹੜੀ ਅਸੀਂ 2023-24 ਲਈ 611 ਕਰੋੜ ਦੀ ਗੱਲ ਕੀਤੀ ਹੈ ਉਸ ਤੇ ਵਿੱਚ 366 ਕਰੋੜ ਰੁਪਇਆ ਜਿਹੜਾ ਐਡ ਕੀਤਾ ਅਸੀਂ ਉਹ ਜਿਹੜੀ ਪਹਿਲਾਂ ਰਹਿੰਦੀ ਬਕਾਇਆ ਰਾਸ਼ੀ 17 ਤੋਂ 20 ਦੇ ਦੌਰਾਨ 2017 ਤੋਂ 2020 ਦੇ ਦੌਰਾਨ ਐਸੇ ਬੱਚਿਆਂ ਨੂੰ ਸਕਾਲਰਸ਼ਿਪ ਨਹੀਂ ਦਿੱਤੀ ਗਈ ਸੀ ਔਰ ਉਸਤੇ ਜੋ ਵੀ ਰੀਜ਼ਨ ਬਣੇ ਉਹ ਪੈਂਡਿੰਗ ਰਹੀ ਸੈਂਟਰ ਵੱਲੋਂ ਵੀ ਔਰ ਸਟੇਟ ਵੱਲੋਂ ਵੀ ਪਰ ਸਾਡੀ ਸਰਕਾਰ ਨੇ 2017 ਤੋਂ 2023 ਵੀ ਜੋ 40% ਬਕਾਇਆ ਰਾਸ਼ੀ ਬਣਦੀ ਸੀ 366 ਕਰੋੜ ਉਹ ਬੱਚਿਆਂ ਦੇ ਖਾਤਿਆਂ ਦੇ ਵਿੱਚ ਪਾਈ ਹੈ ਸੋ ਮੈਨੂੰ ਨਹੀਂ ਲੱਗਦਾ ਕਿ ਸਾਡੇ ਵੱਲੋਂ ਕਿਤੇ ਵੀ ਕੋਈ ਅੰਗਿਲੀ ਵਰਤੀ ਗਈ ਹੈ ਅਸੀਂ ਪਿਛਲੀਆਂ ਸਰਕਾਰਾਂ ਦੇ ਦੌਰਾਨ ਜੋ ਬੱਚੇ ਇਸ ਲਾਭ ਤੋਂ ਵੰਜੇ ਰਹੇ ਉਹਨਾਂ ਨੂੰ ਵੀ ਇਹ ਲਾਭ ਦੇਣ ਜਾ ਰਹੇ ਹਾਂ ਔਰ 991 ਕਾਲਜ ਨੇ ਜਿਨ੍ਹਾਂ ਨੂੰ ਅਸੀਂ 17 ਤੋਂ 20 ਦੌਰਾਨ ਜੋ ਪੈਂਡਿੰਗ ਪਏ ਸੀ ਜਿਨ੍ਹਾਂ ਨੂੰ ਸਕਾਲਰਸ਼ਿਪ ਨਹੀਂ ਦਿੱਤੀ ਗਈ ਸੀ ਉਹਨਾਂ ਨੂੰ ਅਸੀਂ ਇਸ ਸਾਲ ਦੌਰਾਨ ਦਿੱਤੀ ਹੈ ਇਸੇ ਤਰ੍ਹਾਂ 2024-25 ਦੌਰਾਨ ਵੀ ਅਸੀਂ 2 ਲੱਖ 60 ਹਜ਼ਾਰ ਬੱਚਿਆਂ ਦਾ ਜਿਹੜਾ ਟੀਚਾ ਮਿੱਥਿਆ ਹੋਇਆ ਕਿ ਇਹਨਾਂ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ ਦੇਵਾਂਗੇ ਔਰ ਕਿੰਨੇ ਬੱਚੇ ਅਪਲਾਈ ਕਰਦੇ ਆ ਪੋਰਟਲ ਦੇ ਉੱਪਰ ਉਸ ਤੋਂ ਬਾਅਦ ਇਹ ਪੈਸਾ ਜਿਹੜਾ ਉਹਨਾਂ ਦੇ ਖਾਤੇ 'ਚ ਚਲਾ ਜਾਏ। ਥੈਂਕ ਯੂ। ਸਰਦਾਰ ਕੁਲਵੰਤ ਸਿੰਘ ਜੀ। ਮੇਰਾ ਸਵਾਲ ਹੈ ਸੀ ਸਪੀਕਰ ਸਾਹਿਬ ਵੀ ਬਕਾਇਆ ਰਾਸ਼ੀ ਕਦੋਂ ਦਿੱਤੀ ਜਾਊਗੀ? ਆਪਾਂ ਦੇ ਕੀ ਰਹੇ ਆ ਕਿੰਨੇ ਨੂੰ ਦੇ ਰਹੇ ਆ ਕਦੋਂ ਦੇਣਾ ਹੈ ਉਹ ਅਲੱਗ ਗੱਲ ਹੈ ਜਿਹੜੀ ਰਾਸ਼ੀ ਦੇਣ ਵਾਲੀ ਰਹਿੰਦੀ ਆ। ਜੀ। ਉਹ ਕਦੋਂ ਤੱਕ ਦੇ ਦਿੱਤੀ ਜਾਊਗੀ? ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਹੈ ਵੀ ਉਹ ਮੇਰੀ ਤਸੱਲੀ ਕਰਾ ਦੇਣ ਕਿ ਕਦੋਂ ਤੱਕ ਜਾਰੀ ਕਰ ਦਿੱਤੀ ਜਾਊ। ਜੀ ਮੰਤਰੀ ਜੀ। ਮੈਂ ਦੱਸਣਾ ਚਾਹਾਂਗੀ ਕਿ ਬਕਾਇਆ ਰਾਸ਼ੀ ਜਿਹੜੀ ਹੈ ਉਹ 17 ਤੋਂ 20 ਦੌਰਾਨ ਜੋ ਬੱਚਿਆਂ ਨੂੰ ਸਕਾਲਰਸ਼ਿਪ ਨਹੀਂ ਗਈ ਉਹਨਾਂ ਕਾਲਜਾਂ ਦੀ ਹੀ ਬਕਾਇਆ ਰਾਸ਼ੀ ਹੈ। ਔਰ ਉਹਦੇ ਵਿੱਚ ਅਸੀਂ ਜੋ 92 ਕਰੋੜ ਦੀ ਹੋਰ ਡਿਮਾਂਡ ਜਿਹੜੀ ਅਸੀਂ ਫਾਈਨੈਂਸ ਡਿਪਾਰਟਮੈਂਟ ਕੋਲ ਕੀਤੀ ਹੋਈ ਹੈ ਜੋ ਅਸੀਂ ਸਰਕਾਰੀ ਕਾਲਜਾਂ ਨੂੰ ਦੇਣੀ ਹੈ। ਸੋ ਇਹ ਅੰਡਰ ਕਨਸਿਡਰੇਸ਼ਨ ਹੈ ਔਰ ਜਲਦੀ ਹੀ ਅਸੀਂ ਇਹ ਪੈਸਾ ਵੀ ਦੇ ਦੇਵਾਂਗੇ। ਥੈਂਕ ਯੂ। ਠੀਕ ਹੈ ਮੈਂ ਠੀਕ ਹੈ ਸਭ ਠੀਕ ਠੀਕ। ਵਾਹ ਠੀਕ ਹੈ ਜੀ। ਸਰਦਾਰ ਕਰਮਵੀਰ ਸਿੰਘ ਸਵਾਲ ਨੰਬਰ 1241 ਸਰਦਾਰ ਲਾਲਜੀਤ ਸਿੰਘ ਪੁੱਲਰ ਮਾਨਜੋਗ ਟਰਾਂਸਪੋਰਟ ਮੰਤਰੀ ਜਵਾਬ ਦੇਣਗੇ ਮਾਨਜੋਗ ਸਪੀਕਰ ਸਾਹਿਬ ਮਾਨਜੋਗ ਮੈਂਬਰ ਦਾ ਕਮਾਈ ਦੇਵੀ ਅਤੇ ਤਲਵਾ ਤਲਵਾੜਾ ਬੱਸ ਸਟੈਂਡ ਜਿਹੜੇ ਆ ਇਹ ਅਜੇ ਤਜਵੀਜ਼ ਦੇ ਅਧੀਨ ਨਹੀਂ ਗੇ ਪਿਛਲੀ ਗਵਰਨਮੈਂਟ ਦੇ ਵੇਲੇ 400 ਕਰੋੜ ਦਾ ਲੋਨ ਲਿਆ ਗਿਆ ਸੀ ਉਹਦੇ ਚ 27 ਬੱਸ ਸਟੈਂਡ ਤੇ ਵਰਕਸ਼ਾਪਾਂ ਸਨ ਜਿਹਦੇ 47 ਪੁਆਇੰਟ 71 ਕਰੋੜ ਰੁਪਏ 400 ਕਰੋੜ ਦੀ ਲੋਨ ਰਾਸ਼ੀ ਚੋਂ ਵਰਤੇ ਹੀ ਜਿਹੜੇ ਜਿਹੜੇ ਕੰਮ ਸ਼ੁਰੂ ਹੋਏ ਸਨ ਉਹ 27 বাস ਸਟੈਂਡ ਤੇ ਵਰਕਸ਼ਾਪਾਂ ਸਾਰੇ ਕੰਪਲੀਟ ਕਰਤੇ ਆ ਜਾਂ ਜਿਨ੍ਹਾਂ ਦਾ ਕੰਮ ਚੱਲਦਾ ਪਿਆ ਇਹ ਸਾਨੂੰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹੇ ਕਿ ਆਪਾਂ ਫਲਾਸ ਚੋਂ ਤੁਹਾਨੂੰ ਪੈਸੇ ਦਿਵਾਵਾਂਗੇ ਆਪਾਂ ਲੋਨ ਦੀ ਰਕਮ ਨਹੀਂ ਵਰਤਣੀ ਮਾਨਯੋਗ ਸਾਡੇ ਫਾਈਨਾਂਸ ਮਿਨਿਸਟਰ ਬੇਥੇਰਪਾਲ ਜੀ ਮਾ ਜੀ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਬਸ ਸਟੈਂਡ ਵਾਲੀ ਵਰਕਸ਼ਾਪਾਂ ਲਈ ਜਿਨ੍ਹਾਂ ਦੀ ਹਾਲਤ ਖਰਾਬ ਆ ਉਹਨਾਂ ਵਾਸਤੇ ਰਾਸ਼ੀ ਦੇਣ ਤੇ ਫਿਰ ਮਾਂਜੂ ਮੈਂਬਰ ਸਾਹਿਬ ਦਾ ਬਸ ਸਟੈਂਡ ਵੀ ਉਹਦੇ ਵਿੱਚ ਪਾ ਲਿਆ ਜਾਵੇਗਾ ਜੀ ਕੀਮਾ ਜੀ ਨੂੰ ਬਣਾਉਣਾ ਔਖਾ ਪਰ ਤੁਸੀਂ ਬਣਾ ਲੋਗੇ ਮੈਂ ਕੀਮਾ ਸਾਹਿਬ ਤੋਂ ਲੈਣੇ ਆ ਜੀ ਪੈਸੇ ਥੈਂਕ ਯੂ ਥੈਂਕ ਯੂ ਧੰਨਵਾਦ ਜੀ ਥੈਂਕ ਯੂ ਹਾਂ ਜੀ ਕਰਨਵੀਰ ਜੀ ਮੈਂ ਜੀ ਪਿਛਲੇ ਸੈਸ਼ਨ ਦੇ ਦੌਰਾਨ ਵੀ ਸਵਾਲ ਕੀਤਾ ਸੀਗਾ ਇਹ ਉਦੋਂ ਵੀ ਇਹ ਵਿਸ਼ਵਾਸ ਦਵਾਇਆ ਗਿਆ ਸੀਗਾ ਕਿ ਜਲਦੀ ਇਹਦਾ ਜਿਹੜਾ ਕੰਮ ਹੈ ਸ਼ੁਰੂ ਕਰ ਦਿੱਤਾ ਜਾਵੇਗਾ ਪਰ ਅਜੇ ਤੱਕ ਉਹਦਾ ਕੋਈ ਕੰਮ ਸ਼ੁਰੂ ਨਹੀਂ ਹੋਇਆ ਔਰ ਨਹੀਂ ਪੱਥਰ ਉਦਾਂ ਦੇ ਉਦਾਂ ਹੀ ਆ ਕਾਂਗਰਸ ਵਾਲਿਆਂ ਦੇ ਪਏ ਇੱਕ ਨੂੰ ਇੱਕ ਦੇ ਭੰਗ ਦੇ ਵਿੱਚ ਲਾਇਆ ਹੋਇਆ ਚੋਦ ਵਿੱਚ ਔਰ ਦੂਸਰਾ ਜਿਹੜਾ ਬੱਸ ਸਟੈਂਡ ਤਲਵਾੜੇ ਦੇ ਉੱਤੇ ਲਾਇਆ ਗਿਆ ਉਹ ਬਿਲਡਿੰਗ ਡਿਗਨ ਵਾਲੀ ਹੈ ਮੈਂ ਮੰਤਰੀ ਸਾਹਿਬ ਤੋਂ ਇਹ ਪੁੱਛਣਾ ਚਾਹੁੰਦਾ ਕਿ ਕਦੋਂ ਤੱਕ ਸ਼ੋਰ ਕਰ ਦਿਓ ਸਾਨੂੰ ਕਿ ਕਦੋਂ ਤੱਕ ਇਹ ਜਿਹੜਾ ਕੰਮ ਇਹ ਸ਼ੁਰੂ ਕੀਤਾ ਜਾਵੇ ਥੈਂਕ ਯੂ ਥੈਂਕ ਯੂ ਹਾਂਜੀ ਮੰਤਰੀ ਜੀ ਇਹ ਪਿਛਲੇ ਜਿਹੜੇ ਕੰਮ ਵਿਗੜਿਆ ਜੀ ਪੁਰਾਣੀਆਂ ਸਰਕਾਰਾਂ ਦੇ ਠੀਕ ਕਰਾਂਗੇ ਮਾਣਯੋਗ ਮੈਂਬਰ ਸਾਹਿਬ ਨੂੰ ਕਹਿੰਦੇ ਆ ਕਿ ਚੀਮਾ ਸਾਹਿਬ ਨੂੰ ਫੇਰ ਬੇਨਤੀ ਕਰ ਦਿੰਦੇ ਆ ਕਿ ਮਾਫ ਦਿਓ ਪੈਸੇ ਤੇ ਕਰੀਏ ਠੀਕ ਜੀ ਥ Not Thank long. you. Thank you.